ਲੁਧਿਆਣਾ ਵਾਸੀਆਂ ਦੀ ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਜਿਸ ਨੂੰ ਲੁਧਿਆਣਾ ਨੂੰ ਕਾਫੀ ਪਿਛਲੇ ਸਾਲਾਂ ਤੋਂ ਇੰਤਜ਼ਾਰ ਸੀ ਮੇਅਰ ਦੀ, ਜੋ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਤੋਂ ਬਾਅਦ ਉਹਨਾਂ ਨੂੰ ਅੱਜ ਇੱਕ ਮੇਅਰ, ਜੋ ਇੱਕ ਇੰਦਰਜੀਤ ਕੌਰ ਜੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਇੱਕ ਮੇਅਰ ਮਿਲਿਆ ਹੈ ਔਰ ਇੱਕ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਜੋ ਉਹਨਾਂ ਨੂੰ ਮਿਲੇ ਹਨ, ਜੋ ਕਿ ਬਹੁਤ ਹੀ ਪਿਛਲੇ ਪੰਜ ਸਾਲਾਂ ਤੋਂ ਮਿਹਨਤ ਕਰਦੇ, ਸੋਰੀ, ਪੱਚੀ ਸਾਲ ਤੋਂ ਪੰਜ ਵਾਰ ਜਿੱਤੇ ਹੋਏ ਕੌਂਸਲਰ ਹਨ। ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਦਾ ਅਹੁਦਾ ਉਹਨਾਂ ਨੇ ਅੱਜ ਸੰਭਾਲਿਆ। ਮੈਡਮ ਇੰਦਰਜੀਤ ਕੌਰ ਨੇ ਮੇਅਰ ਦਾ ਅਹੁਦਾ ਸੰਭਾਲਿਆ ਅਤੇ ਡਿਪਟੀ ਮੇਅਰ ਪ੍ਰਿੰਸ ਜੌਹਰ ਜੀ, ਜੋ ਕਿ ਅੱਜ ਲੁਧਿਆਣਾ ਕਾਰਪੋਰੇਸ਼ਨ ਦੇ ਵਿਖੇ ਉਹਨਾਂ ਨੇ ਆਪਣਾ ਅਹੁਦਾ ਸੰਭਾਲ ਕੇ ਆਸ਼ਵਾਸਨ ਦਿੱਤਾ ਹੈ ਕਿ ਆਮ ਜਨਤਾ ਨੂੰ ਕਿ ਇਸ ਵਾਰੀ ਜਿਹੜੀ ਸਾਡੀ ਸਰਕਾਰ ਆਈ ਹੈ, ਜੋ ਵੀ ਦਿੱਕਤਾਂ ਆਉਂਦੀਆਂ ਹਨ, ਉਹ ਸਾਰੀਆਂ ਅਸੀਂ ਦੂਰ ਕਰਾਂਗੇ। ਤਾਂ ਸੁਣੋ ਉਹਨਾਂ ਨੇ ਕੀ ਕਿਹਾ।
ਲੀਡਰਸ਼ਿਪ ਦਾ, ਖਾਸ ਤੌਰ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਅ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਦਾ, ਅ, ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਰੇ ਹੀ ਮੰਤਰੀ ਸਾਹਿਬਾਨਾਂ ਦਾ, ਐਮਐਲਏ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਅ, ਮੇਰੇ ਨਾਲ ਚੁਣੇ ਗਏ ਨਵੇਂ ਕੌਂਸਲਰ ਸਾਹਿਬਾਨਾਂ ਦਾ ਕਿ ਜਿਨ੍ਹਾਂ ਨੇ ਅ, ਆਪਣੀ ਇਸ ਭੈਣ ਨੂੰ ਇਸ ਲਾਇਕ ਸਮਝਿਆ ਔਰ ਇਹ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਆਸ ਕਰਦੀ ਹਾਂ ਕਿ ਅਸੀਂ ਸਾਰੇ ਜਣੇ ਰਲ ਕੇ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਔਰ ਲੁਧਿਆਣੇ ਦੀ ਨੁਹਾਰ ਬਦਲ ਕੇ ਲੁਧਿ- ਲੁਧਿਆਣੇ ਨੂੰ ਨੰਬਰ ਇੱਕ ਸਿਟੀ ਬਣਾਵਾਂਗੇ।
ਮੈਡਮ, ਕਿਸ ਤਰ੍ਹਾਂ ਦੇ ਕੰਮ ਹੈ ਜਿਹੜੇ ਕਿ ਪੈਂਡਿੰਗ ਪਏ ਨੇ ਲੁਧਿਆਣੇ ਸ਼ਹਿਰ ਦੇ, ਕਿਸ ਤਰ੍ਹਾਂ ਹੋਣਗੇ?
ਅਹ ਜੀ ਬਿਲਕੁਲ, ਅ, ਲੁਧਿਆਣੇ ਸ਼ਹਿਰ 'ਚ ਜੋ ਇੱਕ ਬੁੱਢੇ ਦਰਿਆ ਨੂੰ ਬੁੱਢੇ ਨਾਲੇ 'ਚ ਤਬਦੀਲ ਕਰ ਦਿੱਤਾ ਗਿਆ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਵਜੋਂ, ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਉਸ ਦੇ ਉੱਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਸ ਚੀਜ਼ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਜਾਏਗੀ। ਉਸ ਤੋਂ ਬਾਅਦ ਅਮ, ਆ, ਅ, ਜੋ ਵਾਟਰ ਸਪਲਾਈ ਹੈ, ਜੋ ਕੰਟੈਮੀਨੇਟਡ ਵਾਟਰ ਲੋਕਾਂ ਨੂੰ ਪੀਣਾ ਪੈਂਦਾ ਹੈ, ਉਸ ਤੋਂ ਨਿਜਾਤ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਚਾਹੇ ਅਸੀਂ ਸੀਵਰੇਜ ਦੀ ਗੱਲ ਕਰੀਏ ਤਾਂ ਉਹਦੇ ਲਈ ਵੀ ਵਧੀਆ ਜੋ ਵੈਲ ਫਰਨਿਸ਼ਡ ਔਰ ਲੇਟੈਸਟ ਟੈਕਨੋਲੋਜੀ ਹੈ, ਉਹਨੂੰ ਯੂਟਿਲਾਈਜ਼ ਕੀਤਾ ਜਾਏਗਾ। ਲੁਧਿਆਣਾ ਨੂੰ ਇੱਕ ਕਲੀਨ ਐਂਡ ਗ੍ਰੀਨ ਜ਼ੋਨ ਬਣਾਉਣ ਦੀ ਪੂਰੀ ਦੇ ਪਹਿਲ ਦੇ ਆਧਾਰ ਦੇ ਉੱਤੇ ਕੋਸ਼ਿਸ਼ ਕੀਤੀ ਜਾਊਗੀ ਤਾਂ ਕਿ ਜੋ ਇਹ ਪੋਲਿਊਸ਼ਨ ਹੈ, ਇਹਨੂੰ ਘਟਾਇਆ ਜਾ ਸਕੇ ਔਰ ਜੋ ਲੁਧਿਆਣੇ ਨੂੰ ਇਹ ਖਾਮੀਆਂ ਭੁ- ਭੁਗਤਣੀਆਂ ਪੈ ਰਹੀਆਂ ਨੇ, ਖਾਸ ਤੌਰ ਤੇ ਪੋਲਿਊਸ਼ਨ ਦੇ ਕਰਕੇ, ਇਹਨਾਂ ਸਭ ਤੋਂ ਨਿਜਾਤ ਦਵਾਈ ਜਾ ਸਕੇ। ਔਰ ਇਸ ਤੋਂ ਇਲਾਵਾ ਹੋਰ ਵੀ ਮੇਰੇ ਜਿੰਨੇ ਵੀ ਸਾਥੀ ਨੇ, ਕੌਂਸਲਰ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ, ਉਹਨਾਂ ਸਭ ਦੀ ਰਾਏ ਦੇ ਨਾਲ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੋਏਗੀ, ਅਸੀਂ ਪਹਿਲ ਦੇ ਆਧਾਰ ਦੇ ਉੱਤੇ ਉਸ ਚੀਜ਼ ਨੂੰ ਪੂਰਾ ਕਰਕੇ ਲੁਧਿਆਣੇ ਦੀ ਨੁਹਾਰ ਬਦਲਣ ਦੇ ਵਿੱਚ ਅ, ਮੈਨੂੰ ਲੱਗਦਾ ਕਿ ਵੀ ਜ਼ਰੂਰ ਅੱਛਾ ਕਾਰਜ ਜਿਹੜਾ ਕਰ ਸਕਾਂਗੇ।
ਕਿਸ ਮੈਡਮ, ਬੁੱਢੇ ਨਾਲੇ ਨੂੰ ਲੈ ਕੇ ਤੁਸੀਂ ਜ਼ਿਕਰ ਕੀਤਾ, ਕਿਸ ਤਰ੍ਹਾਂ ਉਹਦੀ ਨੁਹਾਰ ਬਦਲੋਗੇ? ਉਹਨੂੰ ਅਨ- ਪਾਣੀ ਨੂੰ ਸਫਾ ਸਾਫ਼ ਕਰੋਗੇ ਜਾਂ ਕਿ ਉਹਨੂੰ ਬਾਹਰੋਂ ਬਾਹਰੋਂ?
ਜੀ ਬਿਲਕੁਲ, ਅ, ਜਿੱਥੋਂ ਵਾਟਰ ਜਿਹੜਾ ਆ ਉਹ ਅ, ਉਹਦੀ ਜਗ੍ਹਾ ਜਗ੍ਹਾ ਦੇ ਉੱਤੇ ਨਾ ਐਸਟੀਪੀ ਪਲਾਂਟਸ, ਮਤਲਬ ਸੀਵਰੇਜ ਟਰੀਟਮੈਂਟ ਪਲਾਂਟਸ ਜਿਹੜੇ ਨੇ ਲੱਗੇ ਹੋਏ ਨੇ, ਉਹਨਾਂ ਨੂੰ ਅ, ਸਹੀ ਤਰੀਕੇ ਦੇ ਨਾਲ ਯੂਟਿਲਾਈਜ਼ ਕਰਵਾ ਕੇ, ਮੀਨਸ ਉਹ ਪੈਰ ਪੈਰ ਤੇ ਪਾ- ਅ, ਜਿਹੜਾ ਪਾਣੀ ਆ ਉਹਨੂੰ ਟਰੀਟਮੈਂਟ ਕਰਵਾ ਕੇ ਉਹਨੂੰ ਦੁਬਾਰਾ ਜਿਹੜੇ ਬੁੱਢੇ ਨਾਲੇ ਦੇ ਵਿੱਚ ਅਸੀਂ ਮਿਲਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਜਿਹੜਾ ਗੰਦਗੀ ਵਾਲਾ ਪਾਣੀ ਹੈ, ਜਿੱਥੇ ਕਿ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਬਿਮਾਰੀਆਂ ਪੈਦਾ ਹੋ ਰਹੀਆਂ, ਉਹ ਪਾਣੀ ਤੋਂ ਨਿਜਾਤ ਜਿਹੜੀ ਹੈ ਲੁਧਿਆਣਾ ਵਾਸੀਆਂ ਨੂੰ ਦਵਾਈ ਜਾ ਸਕੇ।
ਮੈਨੂੰ ਡੈਰੀਆਂ ਦਾ ਪਾਣੀ ਵੀ ਹਜੇ ਪੈ ਰਿਹਾ ਤੇ ਉਧਰੋਂ ਡਾਈਂਗਾਂ ਦਾ ਪਾਣੀ ਵੀ ਪੈ ਰਿਹਾ ਨਾਲੇ 'ਚ, ਕਿਸ ਤਰ੍ਹਾਂ ਹੋਏਗਾ? ਉਹਨਾਂ ਤੇ ਕੋਈ ਸ਼ਿਕੰਜਾ ਕੱਸਿਆ ਨਹੀਂ ਗਿਆ ਸਰਕਾਰ ਵੱਲੋਂ?
ਜੀ ਬਿਲਕੁਲ, ਸਰਕਾਰ ਪੂਰੇ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਤੁਸੀਂ ਦੇਖਿਆ ਹੋਣਾ ਵੀ ਪਿਛਲੀਆਂ ਸਰਕਾਰਾਂ ਨੇ ਜੇ ਥੋੜਾ ਜਿਹਾ ਵੀ ਦਸ ਪਰਸੈਂਟ ਵੀ ਇਸ ਚੀਜ਼ ਲਈ ਕੋਈ ਕੰਸਰਨ ਦਿਖਾਇਆ ਹੁੰਦਾ ਤਾਂ ਅੱਜ ਸਾਨੂੰ ਇਹ ਨੌਬਤ ਨਾ ਆਉਂਦੀ, ਅੱਜ ਸਾਨੂੰ ਇਸ ਜਗ੍ਹਾ ਤੇ ਆ ਕੇ ਖੜਨਾ ਨਾ ਪੈਂਦਾ ਵੀ ਜਿਹੜਾ ਬੁੱਢਾ ਦਰਿਆ ਕਿਸੇ ਟਾਈਮ ਉਹ 'ਚ ਮੱਛੀਆਂ ਤੈਰਦੀਆਂ ਸੀ, ਅੱਜ ਉਹ ਬੁੱਢਾ ਨਾਲਾ ਗੰਦਾ ਨਾਲਾ ਬਣ ਚੁੱਕਿਆ। ਸੋ ਚੁਹੱਤਰ ਸਾਲ ਦਾ ਸਿਸਟਮ ਬਦਲਿਆ, ਸਫਾਈ ਕਰਨ ਦੇ ਵਿੱਚ, ਉਹਨੂੰ ਸੁਧਾਰਨ ਦੇ ਵਿੱਚ ਥੋੜਾ ਸਮਾਂ ਜ਼ਰੂਰ ਲੱਗਦਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਚੀ ਨੀਅਤ ਦੇ ਨਾਲ ਪੂਰੀ ਇਮਾਨਦਾਰੀ ਨਾਲ ਲੱਗੀ ਹੋਈ ਹੈ ਔਰ ਜ਼ਰੂਰ ਹੀ ਇੱਕ ਨਾ ਇੱਕ ਦਿਨ ਅਸੀਂ ਕਾਮਯਾਬ ਹੋਵਾਂਗੇ ਇਸ ਚੀਜ਼ ਤੋਂ ਨਿਜਾਤ ਪਾਉਣ।
ਜਿਹੜੇ ਉਹਨਾਂ ਦੇ ਵਿੱਚ ਪਾ ਰਹੇ ਨੇ ਗੰਦਾ ਪਾਣੀ ਜਾਂ ਡਾਇਰੀਆਂ ਵਾਲੇ, ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਏਗਾ?
ਬਿਲਕੁਲ ਜੀ, ਜੋ ਵੀ ਬਣਦੀ ਕਾਰਵਾਈ ਹੋਊਗੀ ਕੀਤੀ। ਧੰਨਵਾਦ
ਤੇ ਮੈਡਮ, ਜਿਹੜੇ ਆਪਣੇ ਡਿਪਟੀ ਮੇਅਰ ਕੌਣ ਨੇ ਹੁਣ ਨੈਕਸਟ ਤੁਹਾਡੇ ਨਾਲ ਇਸ ਟਾਈਮ?
ਜੀ। ਸੀਨੀਅਰ ਡਿਪਟੀ ਮੇਅਰ ਮੇਰੇ ਵੱਡੇ ਵੀਰ ਰਕੇਸ਼ ਪ੍ਰਾਸ਼ਰ ਜੀ ਨੇ ਔਰ ਉਸ ਉਸ ਤੋਂ ਬਾਅਦ ਡਿਪਟੀ ਮੇਅਰ ਪ੍ਰਿੰਸ ਜੌਹਰ ਜੀ ਚੁਣੇ ਗਏ ਨੇ ਔਰ ਅਸੀਂ ਤਿੰਨੋਂ ਜਣੇ ਰਲ ਕੇ ਪੂਰੇ ਤਰੀਕੇ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਲੁਧਿਆਣਾ ਦੀ ਨੁਹਾਰ ਆ ਉਹਨੂੰ ਚੰਗਾ ਬਣਾ ਸਕੀਏ, ਉਹਨੂੰ ਹੋਰ ਜ਼ਿਆਦਾ ਸੁਧਾਰ ਸਕੀਏ। ਔਰ ਮੇਰੇ ਵੱਡੇ ਵੀਰ ਰਕੇਸ਼ ਪ੍ਰਾਸ਼ਰ ਜੀ, ਜਿਹੜੇ ਕਿ ਅਸੀਂ ਜਾਣਦੇ ਹਾਂ ਕਿ ਵੀ ਪਹਿਲਾਂ ਵੀ ਕੌਂਸਲਰ ਰਹੇ ਨੇ, ਉਹਨਾਂ ਦਾ ਤਜਰਬਾ ਨਾਲ ਹੈ ਔਰ ਪ੍ਰਿੰਸ ਜੌਹਰ ਜੀ ਦਾ ਜਿਹੜਾ ਨਾਲ ਤਜਰਬਾ ਉਹਨੂੰ ਲੈ ਕੇ ਇਕੱਠੇ ਅਸੀਂ ਮਿਲ ਕੇ ਇੱਕ ਟੀਮ, ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਾਂਗੇ।
ਪ੍ਰਾਸ਼ਰ ਸਾਹਿਬ, ਅੱਜ ਦਾ ਦਿਨ ਤੁਸੀਂ ਸੀਨੀਅਰ ਡਿਪਟੀ ਮੇਅਰ ਦਾ ਅਹੁਦਾ ਸੰਭਾਲਿਆ ਸ਼ਹਿਰ ਦੇ ਵਿੱਚ, ਇਹਦੇ ਬਾਰੇ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਪਬਲਿਕ ਸਾਥ ਦਊਗੀ ਤਾਂ ਹੀ ਡਿਵੈਲਪਮੈਂਟ ਹੁੰਦੀ ਹੈ। ਸ਼ਹਿਰ ਦਾ ਵਿਕਾਸ ਕਰਨ ਲਈ ਅੱਜ ਨਵੀਂ ਟੀਮ ਬਣੀ ਹੈ। ਸ਼ਹਿਰ 'ਚ ਮੈਂ ਗਰੰਟੀ ਦਿੰਦਾ, ਭਰੋਸਾ ਦਵਾਨਾ ਵੀ ਸ਼ਹਿਰ ਦੀ ਕੋਈ ਕਮੀ ਨਹੀਂ ਛੱਡਾਂਗੇ ਅਸੀਂ ਕੰਮ ਡਿਵੈਲਪਮੈਂਟ ਦੀ ਜਾਂ।